ਜੀ ਬਾਈ ਜੀ, ਆਪਾਂ ਗੱਲਬਾਤ ਕਰਦੇ ਆ ਬਾਈ ਨਾਲ ਇੱਥੇ ਘੱਗਰ ਦੇ ਉੱਤੇ। ਆਪਾਂ ਚਾਂਦਪੁਰੇ ਸੈਫਲ ਦੇ ਉੱਤੇ ਖੜੇ ਆ ਇਸ ਟਾਈਮ। ਬਾਈ ਨਾਲ ਗੱਲਬਾਤ ਕਰਦੇ ਆ, ਇਹਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਆ ਕੁਛ ਵੀਰ ਤੋਂ।
ਪਾਈ ਜਾਂਦੇ ਨੇ। ਹਾਂਜੀ,
ਹਾਂਜੀ ਬਾਈ, ਕੀ ਨਾਮ ਹੈ ਆਪਣਾ?
ਕੁਲਦੀਪ ਸਿੰਘ ਮੇਰਾ ਨਾਮ ਹੈ।
ਕੁਲਦੀਪ ਸਿੰਘ ਬਾਈ ਨੇ ਆਪਣੇ ਨਾਲ ਬਾਈ। ਤੇ ਘੱਗਰ ਬਾਰੇ ਬਾਈ ਅੱਜ ਤਰੀਕ ਇੱਕ ਨੌ ਪੱਚੀ ਤੇ ਟਾਈਮ ਤਕਰੀਬਨ ਬਾਈ ਸਾਢੇ ਚਾਰ ਹੋਣ ਵਾਲੇ ਹੈਗੇ, ਤੇ ਕੀ ਅਪਡੇਟ ਹੈ ਘੱਗਰ ਦਾ ਬਾਈ?
ਹਾਂਜੀ ਹਾਂਜੀ, ਅਪਡੇਟ ਤਾਂ ਇਹੀ ਹੈ ਜੀ, ਪਿੱਛੋਂ ਪਾਣੀ ਥੋੜਾ ਜਿਹਾ ਆ ਤਾਂ ਰਿਹਾ ਜੀ ਵੱਧਦਾ, ਲੇਕਿਨ ਜਿੱਥੇ ਚਾਂਦਪੁਰਾ ਇਹਦੇ ਹਾਲਾਤ ਨੇ, ਪਾਣੀ ਟਪਾਈ ਜਾਂਦਾ ਹੈ, ਪਾਣੀ ਬਹੁਤ ਜ਼ਿਆਦਾ ਟਪਾ ਦੂਗਾ ਜੀ, ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ ਜੀ।
ਅੱਛਾ ਜੀ।
ਹਾਂਜੀ, ਜੇ ਪਾਣੀ ਇੱਥੇ ਵਧੂਗਾ ਤਾਂ ਦੋ ਤਰੀਕ ਦੀ ਰਾਤ ਨੂੰ ਤੇ ਤਿੰਨ ਤਰੀਕ ਤੱਕ ਇੱਥੇ ਪਾਣੀ ਵੱਧ ਸਕਦਾ ਹੈ।
ਇੱਕ ਕਹਿ ਰਹੇ ਨੇ ਵੀ ਜਿਹੜੀ ਟਾਂਗਰੀ ਹੈ ਜਾਂ ਮਾਰਕੰਡਾ ਹੈ ਬਾਈ, ਉਹ ਫਾਨ ਤੇ ਚੱਲ ਰਹੀ ਹੈਗੀ।
ਫਾਨ ਤੇ ਚੱਲ ਰਿਹਾ, ਜਿੰਨਾ ਇਹ ਪਾਣੀ ਆ ਰਿਹਾ ਓਨਾ ਕੱਢੀ ਵੀ ਜਾ ਰਿਹਾ ਜੀ। ਐਡੀ ਖਤਰੇ ਵਾਲੀ ਗੱਲ ਨਹੀਂ ਹੈਗੀ, ਫਿਰ ਵੀ ਆਪਾਂ ਨੂੰ ਆਪਦਾ ਸਾਵਧਾਨੀ ਤਾਂ ਜ਼ਰੂਰੀ ਹੈ ਵਰਤਣੀ, ਲੇਕਿਨ ਖਤਰੇ ਵਾਲੀ ਕੋਈ ਗੱਲ ਨਹੀਂ ਹੈਗੀ।
ਅੱਛਾ ਜੀ, ਠੀਕ ਹੈ ਜੀ।
ਜੇ ਪਾਣੀ ਇੱਥੇ ਖਤਰਾ ਹੋ ਸਕਦਾ ਤਾਂ ਤਿੰਨ ਤਰੀਕ ਨੂੰ ਹੋ ਸਕਦਾ, ਉਸ ਤੋਂ ਪਹਿਲਾਂ ਨਹੀਂ।
ਜਾਣੀ ਕਿ ਅਲਰਟ, ਠੀਕ ਹੈ ਜੀ, ਅਲਰਟ ਰਹਿਣਾ ਜ਼ਰੂਰੀ ਹੈ ਯਾਰ।
ਹਾਂ, ਅਲਰਟ ਰਹਿਣਾ ਜ਼ਰੂਰੀ ਹੈ ਜੀ, ਤਿੰਨ ਤਰੀਕ ਤੱਕ ਖਤਰਾ ਵੱਧ ਸਕਦਾ ਜੀ।
ਤੇ ਮਗਰ ਕਿਤੇ ਇਹ ਪਾਣੀ ਮੰਨ ਕੇ ਚੱਲੋ ਕਿਸੇ ਪਾਸੇ ਕੋਈ ਖਿੰਡਿਆ ਬਾਈ ਕਿ ਨਹੀਂ ਖਿੰਡਿਆ ਹੈਗਾ?
ਖਿੰਡਿਆ ਦੱਸਦੇ ਨੇ ਪਿੱਛੇ ਕੁਝ ਥਾਵਾਂ ਜਿਹੜੀਆਂ ਨੀਵੀਆਂ ਥਾਵਾਂ ਨੇ, ਪਾਣੀ ਦਾ ਖਿੰਡਦਾ ਹੀ ਹੁੰਦਾ ਅਕਸਰ ਨੀਵੀਆਂ ਥਾਵਾਂ ਤੇ, ਕੋਈ ਵੈਸੇ ਖਤਰੇ ਵਾਲੀ ਜ਼ਿਆਦਾ ਗੱਲ ਨਹੀਂ, ਜ਼ਿਆਦਾ ਮਾਰ ਨਹੀਂ ਹੈਗੀ ਪਿੱਛੇ ਤੱਕ ਪੰਜਾਬ ਤੱਕ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਇਹ ਪੋਜੀਸ਼ਨ ਪਾਣੀ ਵਧਣ ਦੀ ਹੈਗੀ ਆ।
ਪਾਣੀ ਵਧਣ ਦੀ ਹੈਗੀ, ਤਿੰਨ ਤਰੀਕ ਨੂੰ ਪਾਣੀ ਵਧੂਗਾ ਜੀ, ਦੋ ਤਰੀਕ ਦੀ ਰਾਤ ਨੂੰ ਤੇ ਤਿੰਨ ਨੂੰ ਪਾਣੀ ਜ਼ਰੂਰ ਵਧੂਗਾ ਜੀ।
ਠੀਕ ਹੈ ਜੀ। ਹਾਂਜੀ ਬਾਈ, ਜਿਹੜੀ ਤਾਜ਼ਾ ਅਪਡੇਟ ਨੇ ਉਹ ਬਾਈ ਨੇ ਦੱਸੇ ਨੇਗੇ ਵੀ ਜਿਹੜਾ ਪਾਣੀ ਹੈ ਇਹਦਾ ਇਸ ਟਾਈਮ ਜਿਹੜਾ ਪਾਣੀ ਚੱਲ ਰਿਹਾਗਾ, ਹੁਣ ਹੁਣ ਦੇ ਜਿਹੜੇ ਮੌਕਾ ਹਾਲਾਤ ਨੇਗੇ, ਪਾਣੀ ਨਾਰਮਲ ਤਰੀਕੇ ਨਾਲ ਕਹਿੰਦੇ ਵੀ ਹਲੇ ਚੱਲ ਰਿਹਾਗਾ। ਮੰਨ ਕੇ ਚਲੋ ਵੱਧ ਜ਼ਰੂਰ ਗਿਆ। ਬਾਈ ਕਹਿੰਦਾ ਵੀ ਜਿੰਨਾ ਤੱਕ ਇਹ ਸੈਂਪਲ ਪਾਣੀ ਲੰਘਾਈ ਜਾਂਦਾ ਹੈ ਉਹਨਾਂ ਤੱਕ ਠੀਕ ਹੈ, ਵੀ ਉਹਨਾਂ ਤੱਕ ਖਤਰੇ ਤੋਂ ਬਾਹਰ ਵਾਲਾ ਕੰਮ ਮੰਨ ਸਕਦੇ ਆ। ਵੀ ਹਲੇ ਮੰਨ ਕੇ ਚਲੋ ਜਿੰਨਾ ਤੱਕ ਇਹ ਸੈਂਪਲ ਪਾਣੀ ਲੰਘਾਈ ਜਾਂਦੇ ਨੇ ਉਹਨਾਂ ਤੱਕ ਠੀਕ ਚੱਲੀ ਜਾਂਦਾ ਪਾਣੀ, ਪਰ ਜਦੋਂ ਵੀ ਪਾਣੀ ਦਾ ਪੱਧਰ ਵੱਧਦਾ ਹੈਗਾ ਕਹਿੰਦੇ ਵੀ ਉਹਦੇ ਖਤਰੇ ਵਾਲੀ ਘੰਟੀ ਹੈਗੀ ਹੈ ਵੀ ਇਹਦੇ ਵਿੱਚ ਜਦੋਂ ਵੀ ਪਾਣੀ ਦਾ ਪੱਧਰ ਵੱਧਦਾ ਹੈਗਾ, ਮਗਰੋਂ ਲਗਾਤਾਰ ਪਾਣੀ ਵਧੀ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋਗੇ ਆਪਾਂ ਪਹੁੰਚੇ ਹੋਏ ਹਾਂ ਚਾਂਦਪੁਰੇ ਸੈਫਲ ਦੇ ਉੱਤੇ। ਚਾਂਦਪੁਰੇ ਵਾਲਾ ਜਿਹੜਾ ਪਾਣੀ ਹੈ ਨਾਲੀ ਦਾ ਘੱਗਰ ਦਾ, ਉਹ ਵਧਿਆ ਹੋਇਆ ਹੈ। ਹੋਰ ਚਾਚਾ ਕੀ ਹਾਲ ਹੈ?
ਠੀਕ ਹੈ ਇਹ ਪੱਕਾ ਹੋਇਆ ਪਾਣੀ ਪਾਣੀ
ਲਓ ਜੀ, ਚਾਚਾ ਵੀ ਪਹੁੰਚਿਆ ਆਪਣੇ ਧਰਮਪੁਰੇ ਵਾਲਾ। ਚਾਚਾ, ਕਿਵੇਂ ਲੱਗ ਰਿਹਾ ਪਾਣੀ ਵਧਿਆ ਘਟਿਆ?
ਪਾਣੀ ਅਜੇ ਤਾਂ ਭਾਈ ਉਹ ਤੋਂ ਪਤਾ ਲੱਗ ਰਿਹਾ ਜੀ, ਸਾਢੇ ਛੇ ਫੁੱਟ ਪਾਣੀ ਹੋਇਆ ਨਾਲੀ ਦੇ ਵਿੱਚ, ਗਿਆਰਾਂ ਫੁੱਟ 'ਤੇ ਜਾ ਕੇ ਖਤਰਾ ਹੋ ਜਾਏਗਾ ਜਦੋਂ ਤੱਕ ਇਹ ਸਾਢੇ ਛੇ ਫੁੱਟ ਤੱਕ ਇਹ ਸਾ- ਪਾਣੀ ਜਿਹੜਾ ਹੈਗਾ ਨਾਲੀ ਦੇ ਵਿੱਚ ਸਾਢੇ ਛੇ ਫੁੱਟ ਚੱਲ ਰਿਹਾ ਜੀ।
ਅੱਛਾ, ਲਓ ਬਾਈ, ਚਾਚਾ ਤੇ ਬਾਬਾ ਜਾਣਕਾਰੀ ਲੈਣ ਆਏ ਉਰੇ, ਜਾਣਕਾਰੀ ਲੈਣ ਆਏ ਆ ਵੀ ਘੱਗਰ 'ਚ ਕਿੰਨਾ ਪਾਣੀ ਹੈ। ਬਾਬਾ, ਕਿਵੇਂ ਲੱਗੇ, ਘਟਿਆ ਕਿ ਨਾ?
ਨਾ, ਵੱਧਦਾ ਜੇ ਬਈ ਪਾਣੀ ਅਜੇ ਅਜੇ ਸਾਢੇ ਛੇ ਫੁੱਟ ਪਾਣੀ ਹੋ ਗਿਆ।
ਵੱਧਦਾ ਜਾਂਦਾ ਪਾਣੀ। ਤੇ ਹਾਂਜੀ ਬਾਈ, ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਲਗਾਤਾਰ ਜੁੜੇ ਹੋਏ ਆ ਚਾਂਦਪੁਰਾ ਸੈਫਲ ਦੇ ਉੱਤੇ ਦੇ ਜਿਹੜੇ ਤਾਜ਼ਾ ਹਾਲਾਤ ਨੇ ਉਹ ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਜਿਹੜਾ ਪਾਣੀ ਹੈ ਇੱਥੋਂ ਦਾ ਹੁਣ ਇਸ ਟਾਈਮ ਸਾਢੇ ਕੁ ਚਾਰ ਵਜੇ ਦਾ ਟਾਈਮ ਹੋਣਾ, ਇੱਥੇ ਪਾਣੀ ਦਾ ਪੱਧਰ ਹੈ ਜਿਹੜਾ ਸਾਢੇ ਕੁ ਛੇ ਫੁੱਟ ਪਾਣੀ ਚੱਲ ਰਿਹਾ ਹੈਗਾ ਇਸ ਟਾਈਮ ਨਾਲੀ ਦੇ ਵਿੱਚ। ਤੁਹਾਨੂੰ ਦਿਖਾਉਣੇ ਆ, ਮੈਂ ਵੀਡੀਓ ਦੇ ਵਿੱਚ ਵੀ ਦਿਖਾਉਣਾ ਸਾਰਾ, ਲਗਾਤਾਰ ਤੁਸੀਂ ਦੇਖ ਰਹੇ ਹੋਗੇ ਤੇ ਵੀਡੀਓ ਸ਼ੇਅਰ ਕਰਦੇ ਤੁਹਾਨੂੰ ਇਨਫੋਰਮੇਸ਼ਨ ਦਿੰਦੇ ਰਹਾਂਗੇ। ਧੰਨਵਾਦ ਸਾਰਿਆਂ ਦਾ ਜੁੜੇ ਰਹਿਣ ਲਈ।